ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਬਾਈ ਤੁਹਾਡੇ ਆਪਣੇ ਚੈਨਲ ਤੇ। ਕੀ ਹਾਲ ਨੇ ਜੀ ਸਾਰਿਆਂ ਦੇ? ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਬਹੁਤ ਦੇਰ ਬਾਅਦ ਅੱਜ ਵੀਡੀਓ ਬਣਾਉਣ ਲੱਗਿਆ ਤੇ ਕੰਮਾਂ 'ਚ ਬਿਜ਼ੀ ਸੀ ਥੋੜਾ ਜਿਹਾ। ਤੇ ਆਪਾਂ ਅੱਜ ਜੀਰੀ ਵੱਢਣ ਦੀ ਤਿਆਰੀ ਕਰਤੀ ਜੀ। ਅਮਨਵੀਰ ਨੂੰ ਛੁੱਟੀ, ਅੱਜ ਇਹ ਘਰੇ ਆ, ਸੁਖਰਾਜ ਗਿਆ ਸਕੂਲ। ਤੇ ਉਧਰ ਟਰੈਕਟਰ ਕਰ ਲਿਆ ਸਟਾਰਟ ਆਪਾਂ ਨੇ। ਤੇ ਪਹਿਲਾਂ ਤਾਂ ਲਿਆਈਏ ਤੇਲ, ਫੇਰ ਕੇ ਵੀਡੀਓ ਨਾਲ ਜੁੜੇ ਰਹੋ। ਤੇ ਪਹਿਲਾਂ ਹੁਣ ਰੋਟਾਵੇਟਰ ਕੱਢ ਕੇ ਤੇਲ ਵਾਲਾ ਢੋਲ ਭਰਾ ਕੇ ਲਿਆਈਏ ਤੇ ਜੀਰੀ ਵੀ ਵੱਢਦੇ ਦਿਖਾਵਾਂਗੇ। ਜੀਰੀ ਵੱਢਣ ਦੀ ਤਿਆਰੀ ਲਾਗੇ ਕਰਨ ਆਪਾਂ। ਲਓ ਜੀ ਬਾਈ, ਧਰ ਲਿਆ ਢੋਲ ਆਪਾਂ ਨੇ, ਕਸਤੀਆਂ ਰੱਸੀਆਂ ਤੇ ਪਹਿਲਾਂ ਹੁਣ ਭਰਾ ਲਈਏ ਤੇਲ ਤੇ ਆ ਕੇ ਫਿਰ ਕਸਾਂਗੇ ਟਰਾਲੀ ਦੇ ਬੈੱਡ ਤੇ, ਨਾਲੇ ਕਰਦੇ ਆਂ ਗੱਲਾਂ ਬਾਤਾਂ। ਤੇ ਹੁਣ ਚੱਲੀਏ ਪਹਿਲਾਂ ਪੈਟਰੋਲ ਪੰਪ ਤੇ। ਸਤਨਾਮ ਸ੍ਰੀ ਵਾਹਿਗੁਰੂ। ਲੈ ਵੀ ਪਹੁੰਚ ਗਏ ਪੰਪ ਤੇ, ਟੈਂਕੀ ਫੁੱਲ ਕਰਾ ਲਈ ਆਪਾਂ ਨੇ, ਥੋੜਾ ਜਿਹਾ ਤੇਲ ਡੁੱਲ ਗਿਆ ਤੇ ਬਾਕੀ ਢੋਲ 'ਚ। ਲਓ ਜੀ ਬਈ, 23,000 ਦਾ ਤੇਲ ਪਾ ਲਿਆ ਆਪਾਂ ਨੇ, 26 ਲੀਟਰ, 263 ਲੀਟਰ, .16। ਢੋਲ ਪੂਰਾ ਫੁੱਲ ਭਰ ਗਿਆ, ਟੈਂਕੀ ਪੂਰੀ ਫੁੱਲ ਭਰ ਗਈ। ਤੇ ਬਾਕੀ ਦੇਖਦੇ ਹਾਂ ਹੁਣ, ਜੇ ਹੋਰ ਲੋੜ ਪਈ ਤਾਂ ਫੇਰ ਲੈ ਕੇ ਜਾਵਾਂਗੇ। ਤੇ ਹੁਣ ਚੱਲੀਏ ਆਪਾਂ ਘਰ ਨੂੰ। ਲਓ ਵੀ ਸੱਜਣੋ, ਤੇਲ ਲਿਆਏ ਭਰਾ ਕੇ ਘਰੇ ਤੇ ਹੁਣ ਢੋਲ ਲਾਹ ਕੇ ਤੇ ਟਰਾਲੀ ਪਾਉਣੀ ਆ ਤੇ ਆਹ ਚੱਕ ਲਿਆਂਦਾ ਬੈੱਡ ਵਾਲਾ ਪੱਲੜ। ਤੇ ਟਾਈਮ ਕਾਫੀ ਹੋ ਗਿਆ, ਤਕਰੀਬਨ 1 ਵੱਜ ਗਿਆ ਤੇ ਆਪਾਂ ਹੁਣ ਪੱਲੜ ਪੁੱਲੜ ਲਾ ਕੇ ਚੱਲੀਏ, ਸੌਰੀ, 1:30 ਵੱਜਣ ਵਾਲਾ। ਤੇ ਪੱਲੜ ਲਾ ਕੇ ਆਪਾਂ ਚੱਲੀਏ ਮੋਟਰ ਤੇ ਨੂੰ। ਮਸ਼ੀਨ ਵਾਲੇ ਮੁੰਡੇ ਨੂੰ ਵੀ ਫੋਨ ਕਰਤਾ, ਉਹ ਵੀ ਆਉਂਦਾ, ਦੁਪਹਿਰੇ ਜੇ ਵੱਢ ਲਾਂਗੇ। ਬਾਕੀ ਚੱਲਦੇ ਆ ਮੋਟਰ ਤੇ, ਤੁਹਾਨੂੰ ਮੋਟਰ ਤੇ ਦਿਖਾਉਣਾ ਚੱਲ ਕੇ ਵੀ ਮਸ਼ੀਨ ਆ ਗਈ ਕਿ ਨਹੀਂ ਹਲੇ। ਇੱਕ ਤਾਂ ਜਾਲੇ ਬਹੁਤ ਜ਼ਿਆਦਾ ਲੱਗ ਜਾਂਦੇ ਨੇ, ਕਿੱਡੇ ਕਿੱਡੇ ਜਾਲੇ ਲੱਗੇ ਪਏ ਨੇ। ਸਾਰੀ ਟਰਾਲੀ ਧੋ ਕੇ ਅੰਦਰ ਖੜਾਈ ਹੋਈ ਸੀਗੀ, ਪੂਰੇ ਜਾਲਿਆਂ ਨਾਲ ਭਰ ਗਈ। ਚਲੋ ਹੁਣ ਕਰ ਲਈਏ ਸਫਾਈ। ਟਰਾਲੀ ਤਾਂ ਆਪਾਂ ਨੇ ਕੱਢ ਲਈ ਬਾਹਰ, ਦੂਏ ਟਰੈਕਟਰ ਨਾਲ ਵੀ ਕੱਢਣੀ ਹੈ, 855 ਨਾਲ ਵੀ ਟਰਾਲੀ ਬਾਹਰ। ਤੇ ਪਹਿਲਾਂ ਆਹ ਟਰਾਲੀ ਭਰਾਂਗੇ। ਚੱਲਦੇ ਆ ਮੋਟਰ ਤੇ, ਫਿਰ ਮੋਟਰ ਤੇ ਮਿਲਦੇ ਹਾਂ।
ਲਓ ਜੀ ਬਾਈ, ਪਹੁੰਚ ਗਏ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ। ਟਰੈਕਟਰ ਟਰਾਲੀ ਲਿਆਂਦਾ ਆਪਾਂ, ਇੱਧਰਲੇ ਪਿਆ ਖੜਾ, ਬੰਦੇ ਆਪਣੇ ਆ ਗਏ ਮੋਟਰਸਾਈਕਲ ਤੇ ਮਗਰੋਂ। ਤੇ ਆ ਆਪਾਂ ਨੇ ਬੀ ਵਾਸਤੇ ਝਾੜਨ ਵਾਸਤੇ ਵੱਢ ਕੇ ਰੱਖ ਲਈ, ਹਜੇ 2 ਦਿਨ ਇਹਨੂੰ ਇੱਕਣੀ ਰੱਖ ਲਾਂਗੇ। ਤੇ ਤਕਰੀਬਨ 30-35 ਕਿਲੋ ਬੀ ਹੋ ਜਾਣ। ਤੇ ਕੋਈ ਇੱਕ ਥੱਬਾ ਜਿਹਾ ਹੋ ਪਿਆ। ਤੇ 30-35 ਕਿਲੋ ਹੋ ਜੇ, 30 ਕਿਲੋ ਹੋ ਜੇ, 25 ਕਿਲੋ ਹੋ ਜੇ, ਤੇ 25-30 ਕਿਲੋ ਆਪਾਂ ਥੈਲੀ ਵਾਲਾ ਲਾ ਲਾਂਗੇ। 25-30 ਕਿਲੋ ਬੀ ਆਪਾਂ ਨੇ ਝਾੜ ਲੈਣਾ। ਤੇ ਆਹ ਜੀਰੀ ਆਪਣੀ 1509 ਬਾਸਮਤੀ ਸਾਰੀ ਪੀਲੀ ਹੋ ਗਈ ਵੱਢਣ ਵਾਲੀ। ਅੱਜ ਇੱਕ ਘੱਟ 90 ਦਿਨ ਹੋ ਗਏ ਇਹਨੂੰ, ਯਾਨੀ ਕਿ 89, 99 ਦਿਨ ਹੋ ਗਏ ਜੀਰੀ ਲਾਈ ਨੂੰ। ਆਹ ਕਿਆਰਾ ਜਿਹੜਾ ਇਹਨੂੰ 87 ਦਿਨ ਹੋ ਗਏ। ਤੇ 1509 ਆ, ਮਸ਼ੀਨ ਆਉਂਦੀ ਆ ਪਿੱਛੇ। ਜਦ ਮਸ਼ੀਨ ਆ ਗਈ ਤੁਹਾਨੂੰ ਦਿਖਾਉਂਦੇ ਆ, ਫਿਰ ਮੱਥਾ ਟੇਕ ਕੇ ਕਰਦੇ ਆ ਸ਼ੁਰੂ ਕੰਮ। ਅਮਨ ਹੋਣੀ ਵੀ ਆ ਗਏ। ਕਿਵੇਂ ਅਮਨ? ਸੁਖਰਾਜ ਨਹੀਂ ਆਇਆ?
ਨਾ ਜੀ।
ਕਿਉਂ?
ਉਹ ਬੈਠਾ ਫੋਨ ਦੇਖ ਰਿਹਾ ਜੀ।
ਪੜ੍ਹਦਾ, ਪੇਪਰ ਚੱਲਦੇ ਨੇ ਉਹਦੇ।
ਉਹ ਤਾਂ ਹੁਣ ਅੱਜ ਤਾਂ ਕਰਕੇ ਹਟਿਆ, 2 ਦਿਨ ਜਾਣੇ ਉਹਨੇ।
ਓਕੇ।
ਫਿਰ 2 ਦਿਨ ਚ ਪੜ੍ਹੀ।
ਠੀਕ ਆ। ਮਸ਼ੀਨ ਨੇ ਵੱਢਣਾ, ਆਪਾਂ ਉੱਥੋਂ ਵੱਢ ਲਈ ਆ ਮਾੜੀ ਜਿਹੀ ਜੀਰੀ, ਤਾਂ ਕਿ ਟਾਇਰਾਂ ਨਾਲ ਨਾ ਮਿੱਧੀ ਜਾਵੇ, ਬਹੁਤ ਕੀਮਤੀ ਆ। ਲਓ ਜੀ, ਲੈ ਕੇ ਰੱਬ ਦਾ ਨਾਮ ਆਪਾਂ ਨੇ ਕਰਤਾ ਸ਼ੁਰੂ। ਹੱਥੀਂ ਤਾਂ ਡਾਲ ਫੜਨ ਵਾਲਾ ਕੰਮ, ਇੱਥੋਂ ਦੀ ਮਸ਼ੀਨ ਵਾੜਨੀ ਆਪਾਂ ਨੇ, ਤਾਂ ਕਿ ਟਾਇਰ ਜਿੱਥੇ ਲੰਘਦੇ ਨੇ ਫਿਰ ਉੱਥੇ ਥੋੜ੍ਹਾ ਜਿਹਾ ਖਰਾਬ ਨਾ ਕਰੇ। ਤੇ ਬਾਬਾ ਸੁੱਖ ਰੱਖੇ, ਉੱਧਰ ਕੰਬਾਈਨ ਵੀ ਆ ਗਈ। ਸੁਖਰਾਜ, ਆ ਗਈ ਕੰਬਾਈਨ ਆਮਨੇ? ਉੱਧਰ ਆ ਗਈ ਕੰਬਾਈਨ, ਹੁਣ ਕਟਰ ਲਾਉਣਗੇ, ਫਿਰ ਦਿਖਾਉਂਦੇ ਆ ਤੁਹਾਨੂੰ।
ਦੁਬਾਰੇ।
ਮਾ ਆਪਾਂ ਆਪਣਾ ਕੰਮ ਕਰ ਦਈਏ, ਮਸ਼ੀਨ ਵਾਲੇ ਆਪਣਾ ਕੰਮ ਕਰਦੇ ਨੇ, ਕਟਰ ਵਾਲ ਪਾਉਂਦੇ ਨੇ। ਅੰਦਰ ਦੀ ਕਰ, ਇੱਧਰ ਉੱਚਾ ਨਾਲ। ਬਸ ਆ ਗਏ।
ਵਿੱਚ ਵੱਢ ਲਾਂਗੇ ਜੀ, ਫਿਰ ਵਿੱਚੇ ਲਾ ਲਾਂਗੇ। ਇਹਦਾ ਟਰੇ ਛੱਡ ਦੇ।
ਵਧੀਆ ਚੱਲੀ।
ਸਤਨਾਮ ਸ਼੍ਰੀ ਵਾਹਿਗੁਰੂ। ਲਓ ਜੀ, ਬਾਬੇ ਦਾ ਨਾਮ ਲੈ ਕੇ ਕਰਤਾ ਸ਼ੁਰੂ ਕੰਮ। ਪਿੱਛੇ ਫੋਰਮੈਨ ਚੈੱਕ ਕਰਦਾ ਫਿਰਦਾ, ਉਹ ਮਾਲਕ ਵੀ ਹੈ ਤੇ ਫੋਰਮੈਨ ਵੀ ਹੈ। ਆਹ ਪੰਗਾ SMS ਦਾ ਵੀ ਜਿਹੜੇ ਦਾਣੇ ਨਾ ਝਾੜ ਦੇਵੇ ਦੂਰ ਮਾਰ ਕੇ। ਇੱਕ ਗੇੜਾ ਆ ਗਿਆ ਫਿਰ ਤਾਂ ਠੀਕ ਆ, ਉਦੋਂ ਬਾਅਦ ਫਿਰ ਤਾਂ ਚੱਕ ਦੇਣਗੇ। ਬਾਬਾ ਸੁੱਖ ਰੱਖੇ, ਸਹੀ ਸਲਾਮਤ ਚੱਲੀ ਜਾਵੇ। ਪਿਛਲੀ ਵਾਰ ਥੋੜਾ ਜਿਹਾ ਮਸ਼ੀਨ ਨੇ ਦਾਣਾ ਕੇਰਤਾ ਸੀ, ਪਹਿਲੇ ਦਿਨ ਚਲਾਉਣ ਕਰਕੇ ਮਾੜਾ ਮੋਟਾ ਫਰਕ ਪੈ ਜਾਂਦਾ। ਤੇ ਨਾਲ ਨਾਲ ਦੇਖਦੇ ਫਿਰਦੇ ਨੇ। ਹੈਂ? SMS ਦਾ ਫਾਇਦਾ ਪੁੱਤ ਇਹ ਆ ਵੀ ਆ ਜਿਹੜਾ ਫੂਸ ਆ ਉਹ ਖਿੰਡ ਜਾਂਦਾ ਤੇ ਉਦੋਂ ਬਾਅਦ ਤੁਸੀਂ ਰੋਟਾਵੇਟਰ ਨਾਲ ਜਾਂ ਮਲਚਰ ਨਾਲ ਤੁਸੀਂ ਇਹਨੂੰ ਵਿੱਚ ਦੱਬ ਸਕਦੇ ਹੋ। ਮਲਚਰ ਫੇਰ ਕੇ ਪਲਟਾਓ, ਪਲਟਾਵੇਂ ਹਲ ਵੀ ਫੇਰ ਸਕਦੇ ਆ। ਤੇ ਦੂਜੀ ਗੱਲ ਇਹ ਆ ਵੀ ਆਪਾਂ ਰੋਟਾਵੇਟਰ ਨਾਲ ਵੀ ਇਹਨੂੰ ਵਾਹ ਕੇ ਵਿੱਚ ਦੱਬ ਸਕਦੇ ਹਾਂ, ਠੀਕ ਆ। ਫਿਰ ਢੇਰੀਆਂ 'ਚ ਨਾ SMS ਹੋਵੇ ਤਾਂ ਢੇਰੀਆਂ ਲੱਗ ਜਾਂਦੀਆਂ ਨੇ, ਫੂਸ ਜ਼ਿਆਦਾ ਖੰਡਿਆਉਣਾ ਪੈਂਦਾ, ਇਹ ਟੋਟੇ ਹੋ ਜਾਂਦੇ ਨੇ ਤੇ ਵਿੱਚ ਦੱਬਣਾ ਆਸਾਨ ਆ। ਪਰਾਲੀ ਦਾ ਹੱਲ ਤੇਲ ਫੂਕ ਕੇ ਹੁੰਦਾ। ਵਾਢੀ ਵੀ ਮਹਿੰਗੀ ਹੋਊਗੀ ਇਹਦੀ। ਚਲੋ ਵੱਢੀਏ, ਨਾਲ ਹੁੰਦੇ ਡਾਲ। ਲਓ ਜੀ, ਮਾਰਤਾ ਹਾਰਨ ਮਸ਼ੀਨ ਨੇ, ਪਵਾ ਲਈਏ ਟੈਂਕ। ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਪਹਿਲਾ ਟੈਂਕ ਆਪਾਂ ਨੇ ਪਾ ਲਿਆ ਤੇ ਥੋੜਾ ਜਿਹਾ ਟੋਟਾ ਕਰਦੀ ਆ, ਥੋੜਾ ਜਿਹਾ ਟੋਟਾ ਜ਼ਿਆਦਾ ਸੀ ਤਾਂ ਉਹ ਘਟਾਤਾ ਕਹਿ ਕੇ। ਫੋਰਮੈਨ ਵੀ ਆ ਮੁੰਡਾ, ਇਹ ਮਾਲਕ ਵੀ ਆ।
ਉਹ ਉਹਨੇ ਸੈਟਿੰਗ ਕਰੀ ਆ ਹੋਰ। ਦੂਜੀ ਟਰਾਲੀ ਲੈ ਕੇ ਆਇਆ 855 ਵਾਲੀ, ਤੇ ਮਾਂ ਦਾ ਟਰਾਲੀ ਪਾਈ ਆ। ਤੇ ਅਮਨ ਕਹਿੰਦਾ ਮੈਂ ਚਲਾਉਣਾ। ਹਾਂ ਅਮਨ, ਭਜਾਉਂਦਾ ਬਹੁਤ ਹੈ ਟਰੈਕਟਰ। ਪਰਲਾ ਘੇਰਾ ਵੱਢਿਆ ਗਿਆ, ਉਹ ਟਰਾਲੀ ਦੇ ਵਿੱਚ ਪਾਤਾ। ਤੇ ਹੁਣ ਇੱਧਰਲੇ ਘੇਰੇ 'ਚ ਆਹ ਟਰਾਲੀਆਂ, ਆਪਾਂ ਆਹ ਟਰਾਲੀ 'ਚ ਦਾਣੇ ਪਾਉਣ ਲੱਗ ਗਏ ਤੇ ਮਸ਼ੀਨ ਵੱਢਦੀ ਇੱਧਰਲੇ ਪਏ। ਦੋ ਤਿੰਨ ਗੇੜੇ ਦੇਤੇ ਮਸ਼ੀਨ ਨੇ। ਆਹ ਜਿਹੜਾ ਕਿਆਰਾ 5 ਕੁ ਵਿੱਘੇ ਥਾਂ ਦਾ। ਤੇ ਜਿਹੜਾ SMS ਲਵਾ ਰਿਹਾ, ਇਹਦਾ ਫਾਇਦਾ ਤਾਂ ਚਲੋ ਹੈਗਾ, ਸਾਰਿਆਂ ਨੂੰ ਇਹ ਪਤਾ ਵੀ ਕਿੰਨਾ ਕੁ ਫਾਇਦਾ। ਜਿਹੜਾ ਨੁਕਸਾਨ ਆ ਮੈਂ ਉਹ ਦੱਸਣ ਲੱਗਿਆ ਤੁਹਾਨੂੰ। ਇੱਕ ਤਾਂ ਉਹ ਮਗਰਲੇ ਪਾਸੇ ਆ ਜੀਰੀ ਦੇ ਉੱਪਰ ਬਹੁਤ ਜ਼ਿਆਦੇ ਦੂਰ ਤੱਕ ਉਹ ਜੀਰੀ ਮਾਰ ਦਿੰਦਾ ਫੂਸ। ਫਿਰ ਉਹ ਜਦੋਂ ਦੁਬਾਰਾ ਮਸ਼ੀਨ ਆਉਂਦੀ ਆ ਤਾਂ ਉਹਦੇ ਮੂੰਹ 'ਚ ਨਾ ਲੱਗਦਾ ਇਹਦਾ ਅੱਗੇ ਇਹ ਫੂਸ ਲੱਗ ਜਾਂਦਾ ਕਟਰ ਦੇ ਬਲੇਡ ਦੇ ਅੱਗੇ ਲੱਗ ਕੇ, ਫਿਰ ਉਹ ਨਾਲ ਤੁਰ ਪੈਂਦਾ। ਕਿਤੇ ਕਿਤੇ ਉੱਕਣੇ ਫਿਰ ਜੀਰੀ ਰਹਿ ਜਾਂਦੀ ਹੈ। ਮੈਂ ਇੱਧਰ ਪਾ ਦਿਖਾਉਣਾ ਤੁਹਾਨੂੰ ਵੀ ਆਹ ਉਰੇ ਇੱਕ ਡਾਲ ਖੜੇ ਨੇ, ਆਹ ਖੜੇ ਨੇ, ਆਹ ਸੀਗਾ ਇਹ ਏਕੜ ਬਹੁਤ ਡਾਲ ਮੈਂ ਹੱਥੀਂ ਵੱਢਣੇ, ਦਾਤੀ ਮੇਰੇ ਕੋਲੇ ਆ। ਤੇ ਆਹ ਡਾਲ ਨਿਕਲਣੇ ਮੂਹਰੇ ਲੱਗ ਜਾਂਦਾ ਬਸ, ਕਹਿਣ ਦਾ ਮਤਲਬ ਫੂਸ। ਤੇ ਹੈ ਜਾਨਾ ਮੈਂ ਉਧਰਲੇ ਮੈਂ ਵਢਾਉਣਾ। ਤੇ ਉਹ ਫੂਸ ਮਾਰਦਾ ਦੂਰ ਤੱਕ ਤੇ ਦੁਬਾਰੇ ਗੇੜਾ ਆਉਂਦਾ ਤਾਂ ਫਿਰ ਉਹ ਚੱਕਣਾ ਮਸ਼ੀਨ ਨੂੰ ਬਹੁਤ ਔਖਾ ਲੱਗਦਾ। ਉਹ ਦੇਖੋ ਕਿੱਥੇ ਤੱਕ ਮਾਰਦਾ। ਮੈਂ ਦੁਬਾਰੇ ਆ ਬੈਕ ਮਸ਼ੀਨ ਇੱਧਰ ਨੂੰ ਘੁੰਮੂਗੀ, ਫਿਰ ਦਿਖਾਉਣਾ ਤੁਹਾਨੂੰ। ਚੌੜਾਈ ਘੱਟ ਆ ਖੇਤ ਦੀ, ਇਹਦੀ ਲੰਬਾਈ ਜ਼ਿਆਦਾ ਆ, ਇਸ ਕਰਕੇ ਮਸ਼ੀਨ ਮੋੜਨੀ ਥੋੜੀ ਜਿਹੀ ਔਖੀ ਆ ਉਰੇ। ਖੈਰ ਵਢਾਈ ਵਧੀਆ ਕਰਦੇ ਨੇ ਜਿਹੜਾ ਸਟਾਫ ਹੈ ਮਸ਼ੀਨ ਦਾ, ਹੌਲੀ ਵੱਢ ਰਹੇ ਨੇ, ਨਾ ਤਾਂ ਜ਼ੋਰ ਹੈ ਇਸ ਵਾਰੀ ਹਜੇ, ਹਾਲੇ ਤੱਕ ਮਸ਼ੀਨ ਦਾ ਐਡਾ ਜ਼ੋਰ ਵੀ ਨਹੀਂ ਹੈਗਾ ਵੀ ਮਸ਼ੀਨ ਨੂੰ ਜ਼ੋਰ ਹੋਊਗਾ ਵਾਹਵਾ ਜ਼ਿਆਦਾ, ਤੇ ਵਢਾਈ ਵੀ ਵਧੀਆ ਹੋ ਰਹੀ ਹੈ। ਉਹ ਦੇਖੋ ਕਿੱਥੇ ਤੱਕ ਚਾੜਤਾ, ਪਹੇ ਤੇ ਚਾੜਤਾ SMS ਨੇ ਫੂਸ, ਪਹੇ ਤੇ ਚਾੜਤਾ। ਬਹੁਤ ਪ੍ਰੈਸ਼ਰ ਨਾਲ ਮਾਰਦਾ, ਹਵਾ ਵੀ ਆਉਂਦੀ ਆ।
ਉਹ ਤਾਂ ਕਹਿੰਦਾ ਚਾਹ ਹੋਰ ਉੱਚਾ ਚੱਕਣਾ, ਜੇ ਉੱਚਾ ਚੱਕਦਾ ਸਾਲਾ ਪਾਰ ਜਾਊ।
ਹਜੇ ਤਾਂ ਹੋਰ ਉੱਚਾ ਚੱਕਣਾ ਸੀ, ਫੇਰ ਤਾਂ ਬਾਹਲੀ ਦੂਰ ਮਾਰਦਾ, ਉਰੇ ਤੱਕ ਹਵਾ ਮਾਰਦਾ ਬਹੁਤ ਜ਼ੋਰ ਨਾਲ।
ਆ ਦੋ ਗੇੜੇ ਲਵਾ ਲਈ ਓਏ। ਆ ਦੇਖ ਕੇ।
ਆਹ ਤਾਰਾਂ ਨੀਵੀਆਂ ਕਰਕੇ ਘੇਰੇ ਇੱਧਰ ਕੱਡ ਬਣਾਉਣਾ ਪੈ ਗਿਆ, 1.5 ਕੁ ਵਿੱਘੇ ਥਾਂ ਦਾ। ਥੋੜੇ ਜਿਹੇ ਦਾਣੇ ਵੀ ਜ਼ਿਆਦਾ ਝੜਦੇ ਨੇ ਜਾਂ ਬਾਰ-ਬਾਰ ਮਸ਼ੀਨ ਅੱਗੇ ਪਿੱਛੇ ਹੁੰਦੀ ਹੈ, ਬੈਕ ਕਰ ਕਰਕੇ ਲਾਉਂਦੇ ਨੇ। ਚਲੋ ਹੁਣ ਉਹ ਸਿੱਧਾ ਸਿੱਧਾ ਘੇਰਾ ਰਹਿ ਗਿਆ, ਉਹ ਚੌਰਸ ਘੇਰਾ, ਆਹ ਦੋ ਗੇੜੇ ਲੰਬੇ ਨੇ।
ਆਹ ਘੇਰਾ ਹੀ ਵੱਢਿਆ ਗਿਆ, ਬਸ ਲਾਸਟ ਗੇੜਾ। ਤੇ ਜਿਹੜਾ SMS ਵਾਲਾ ਦਿਖਾਉਂਦਾ ਸੀ ਮੈਂ, ਆਹ ਦੇਖੋ ਕਿਵੇਂ ਉਹ ਦੂਰ ਤੱਕ ਮਾਰਿਆ ਨੇ। ਚਲੋ ਇਹਦਾ ਉੱਪਰ ਪਿਆ ਬਈ, ਮਸ਼ੀਨ ਨੇ ਹੇਠੋਂ ਦੀ ਕਟਰ ਨੇ ਵੱਢ ਲੈਣਾ ਤੇ ਉਹ ਸਹੀ ਆ। ਤੇ ਜਿਹੜਾ ਇਹ ਨਾਲ ਲੱਗ ਜਾਂਦਾ, ਇਹਦੇ ਜੀਰੀ ਦੇ ਨਾਲ ਲੱਗ ਜਾਂਦਾ ਆਹ ਫੂਸ ਉੱਪਰਲਾ SMS ਵਾਲਾ, ਉਹ ਫਿਰ ਬੁੱਜਾ ਲੱਗ ਕੇ ਮੂਹਰੇ ਤੋਂ ਵੱਢਿਆ ਨਹੀਂ ਜਾਂਦਾ, ਉਹ ਬੁੱਜਾ ਲੱਗ ਕੇ ਅੱਗੇ ਤੱਕ ਛੱਡਦਾ ਜਾਂਦਾ ਡਾਲ। ਤੇ ਬਸ ਆਹੀ ਘੇਰਾ ਰਹਿ ਗਿਆ। ਤੇ ਉਹਦਾ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ। ਆਪਾਂ ਅੱਗ ਨਹੀਂ ਲਾਉਣੀ ਹੈਗੀ। ਇਹ ਸਾਰੀ ਪਰਾਲੀ ਵਿੱਚ ਹੀ ਮਲਚ ਕਰਕੇ ਚਾਹੇ ਪਲਾਓ ਕਰਕੇ ਇਹਦਾ ਕਰਕੇ ਤਜਰਬੇ ਦੇਖਾਂਗੇ ਵੀ ਕਿਵੇਂ ਠੀਕ ਆਉਂਦੀ ਹੈ। ਇਸ ਕਰਕੇ ਆਪਾਂ SMS ਨਾਲ ਵਢਾਈ ਹੈ ਜਿਹੜੀ ਜੀਰੀ ਹੈ, SMS ਲਾ ਕੇ ਵਢਾਈ ਹੈ, ਇਸੇ ਕਰਕੇ ਵੀ ਇਹ ਤਜਰਬੇ ਦੇਖਾਂਗੇ। ਕੁਛ ਆਲੂ ਲਾਉਣਾ ਤੇ ਕੁਛ ਟਾਂਡੀ ਬੀਜਣ ਦੀ ਸਲਾਹ ਮੱਕੀ। ਜੇ ਆਲੂਆਂ ਦਾ ਬੀਜ ਜ਼ਿਆਦਾ ਹੋਇਆ ਤਾਂ ਆਪਾਂ ਸਾਰਾ ਲਾ ਦਿਆਂਗੇ। ਬਾਕੀ ਮੌਕਾ ਦੱਸੂ ਵੀ ਕੀ ਹੈ। ਵੀ SMS ਨਾਲ ਵਢਾਉਣ ਦਾ ਕਾਰਨ ਇਹ ਹੈ ਵੀ ਆਪਾਂ ਨੇ ਤਜਰਬੇ ਕਰਕੇ ਦੇਖਣੇ ਨੇ ਇੱਕ ਦੋ ਵੀ ਕਿਹੜਾ ਕਾਮਯਾਬ ਆ। ਫੋਰਮੈਨ ਕਾਇਮ ਆ ਮੁੰਡਾ ਤੇ ਘੱਟ ਚੱਕਰਾਂ ਤੇ ਕਰਕੇ ਪਾਉਂਦਾ ਦਾਣੇ ਹੌਲੀ ਹੌਲੀ ਆਰਾਮ ਨਾਲ। ਬੜੇ ਵਧੀਆ ਤਰੀਕੇ ਨਾਲ ਵਢਾਈ ਕਰਦੇ ਨੇ ਤੇ ਕਿਤੇ ਕੋਈ ਡਾਲ ਨਹੀਂ ਛੱਡਦੇ। ਦਾਤੀਆਂ ਵੀ ਚੱਕੀ ਫਿਰਦੇ ਹਾਂ ਅਸੀਂ, ਪਰ ਐਂ ਆ ਵੀ ਦਾਤੀਆਂ ਵੀ ਚੱਕੀ ਫਿਰਦੇ ਹਾਂ ਤੇ ਬਾਹਲੇ ਡਾਲ ਵੀ ਨਹੀਂ ਵੱਢਣੇ ਪਏ, ਕਿਉਂਕਿ ਡਿੱਕੇ ਤਾਂ ਵੱਢਣੇ ਆ, ਜਿਵੇਂ ਖੰਭਾ ਹੋ ਗਿਆ, ਉਹ ਦਰਖਤਾਂ ਦੇ ਨੇੜੇ ਤੇੜੇ ਹੋ ਗਏ, ਉਹ ਤਾਂ ਵੱਢਣੇ ਸੀਗੇ। ਆਹ ਤਾਰਾਂ ਟਾਈਟ ਕਰਾਉਣੀਆਂ ਪੈਣਗੀਆਂ ਹੁਣ ਗਾਹਾਂ ਨੂੰ। ਆਹ ਤਾਂ ਠੀਕ ਨੇ ਇੱਧਰਲੀਆਂ ਤਾਂ, ਆਹ ਇੱਧਰਲੀਆਂ ਜ਼ਿਆਦਾ ਨੀਵੀਆਂ ਨੇ। ਇਹ ਮਸ਼ੀਨ ਲੰਘਣ ਨੂੰ ਵੀ ਡਿੱਕਾ ਲਾਉਂਦੀਆਂ ਨੇ ਅੱਗੇ। ਇਹ ਮਸ਼ੀਨ ਲੰਘਣ ਨੂੰ ਵੀ ਡਿੱਕਾ ਲਾਉਂਦੀਆਂ ਨੇ। ਕਿਵੇਂ ਫਿਰ? ਟਾਈਮ 5:45 ਹੋ ਗਏ ਜੀ। ਸੂਰਜ ਹੈਗਾ, ਥੋੜੀ ਜਿਹੀ ਬੱਦਲਵਾਈ ਹੈ ਤੇ ਆਪਣਾ ਲਗਭਗ 4 ਕੁ ਵਿੱਘੇ ਤੋਂ ਰਹਿ ਗਿਆ ਵੱਢਣ ਤੋਂ, ਤੇ ਇਹ ਵੀ ਵੱਢ ਕੇ ਫਿਰ ਆਪਾਂ ਵਿਹਲੇ ਹੋ ਜਾਂਗੇ। ਕੱਲ ਨੂੰ ਜਾਵਾਂਗੇ ਮੰਡੀ ਦਾ ਦਿਖਾਵਾਂਗੇ ਰੰਗ ਢੰਗ। ਵੀਡੀਓ ਪੂਰੀ ਦੇਖਿਆ ਕਰੋ। ਕੀ ਕਹਿੰਦਾ ਤੇਰਾ ਪਾਪਾ? ਉਹ ਕਹਿੰਦਾ ਵੀ ਜੇ ਮੀਂਹ ਪੈ ਜਾਂਦਾ ਫਿਰ ਜ਼ਿਆਦਾ ਗਿੱਲਾ ਹੁੰਦਾ। ਪਾਣੀ ਲਾਤਾ ਸੀ ਆਹ ਦੋ ਕਿਆਰਿਆਂ ਨੂੰ ਆਪਾਂ ਨੇ ਮਗਰੋਂ 6 ਤਰੀਕ ਨੂੰ, ਉਹ ਪਰਲੇ ਕਿਆਰਿਆਂ ਨੂੰ ਦੋ ਨੂੰ ਪਾਣੀ ਲਾਇਆ ਨਹੀਂ ਸੀ। ਉਹ ਕਹਿੰਦਾ ਵੀ ਗਿੱਲਾ ਜੇ ਮੀਂਹ ਪੈ ਜਾਂਦਾ ਫਿਰ ਪ੍ਰੋਬਲਮ ਆ ਜਾਂਦੀ। ਚਲੋ ਜੋ ਕੋ ਕਰਨਾ ਰੱਬ ਨੇ ਉਹੀ ਕਰਨਾ, ਆਪਣੇ ਹੱਥ ਵੱਸ ਕੁਛ ਨਹੀਂ। ਕਿਉਂ ਅਮਨੇ? ਚਲੋ ਜੀ, ਹੁਣ ਉਧਰਲੇ ਪਾਤੇ ਦਾਣੇ ਤੇ ਹੁਣ ਆ ਰਹੀ ਹੈ ਮਸ਼ੀਨ ਆਹ ਘੇਰੇ 'ਚ ਤੇ ਆਪਾਂ ਵੱਢਾਂਗੇ ਆਲੇ ਦੁਆਲੇ ਮਗਰ ਮਗਰ ਮਸ਼ੀਨ ਦੇ ਡਾਲ।
ਲਓ ਜੀ, ਦੋ ਗੇੜੇ ਰਹਿ ਗਏ। ਟਾਈਮ ਤਕਰੀਬਨ 6:30 ਵੱਜ ਗਏ, 10 ਮਿੰਟ ਰਹਿੰਦੇ ਨੇ 6:30 ਵੱਜਣ, ਯਾਨੀ ਕਿ 6 ਵੱਜ ਕੇ 20 ਮਿੰਟ ਹੋ ਗਏ। ਤੇ ਗੇੜੇ ਆ ਦੋ ਤਿੰਨ ਕੁ ਰਹਿ ਗਏ ਬਸ। ਆਹੀ ਟਰਾਲੀ ਉਹ ਪਰਲੇ ਪਾਸੇ ਖੜਾਈ ਖੜੇ ਨੇ ਸੋਨੀ ਹੋਣੀ, ਬੈਕ ਕਰ ਕਰਕੇ ਵੱਢੀ ਜਾਂਦਾ ਬੰਦਾ। ਇੱਧਰਲੇ ਪਾਸੇ ਬਾਜਰਾ ਬੀਜਿਆ ਸੀ, ਸਾਰੇ ਬਾਜਰੇ ਦੇ ਉੱਪਰ ਤਹਿ ਲਾਤੀ ਆ। ਦੋ ਜਗ੍ਹਾ ਇੱਥੇ ਲਾਤੀ ਦੋ ਵਾਰੀ, ਇੱਕ ਜਗ੍ਹਾ ਉਰੇ ਲਾਤੀ, ਇੱਕ ਜਗ੍ਹਾ ਉਹ ਉੱਥੇ ਲਾਤੀ, ਇੱਕ ਜਗ੍ਹਾ ਉਹ, ਚਾਰ ਥਾਵੇਂ ਲਾਤੀ। ਪ੍ਰੈਸ਼ਰ ਨਾਲ ਪੂਰੇ ਦੂਰ ਤੱਕ ਮਾਰਦਾ ਫੂਸ ਤੇ ਵਧੀਆ ਖੰਡਿਆਉਂਦਾ। ਤੇ ਬਾਹਲਾ ਬਰੀਕ ਤਾਂ ਨਹੀਂ ਹੁੰਦਾ SMS ਨਾਲ, ਇੰਨਾ ਕੁ ਟੋਟਾ ਹੀ ਹੁੰਦਾ। ਥੋੜਾ ਜਿਹਾ ਖੰਡਿਆ ਦਿੰਦਾ, ਪਰ ਟੋਟਾ ਦਾ ਕਾਹਦਾ ਹੁੰਦਾ ਇਹਦਾ, ਖੰਡਿਆ ਦਿੰਦਾ ਜ਼ਿਆਦੇ ਤਾਂ। ਇਹ ਜੀਰੀ ਆ ਜਿਹੜੀ ਆਪਣੀ, ਇਹ ਤਕਰੀਬਨ ਇੱਕ ਘੱਟ 90 ਦਿਨਾਂ ਦੀ ਹੋ ਗਈ। ਪਹਿਲਾਂ ਵੀ ਮੈਂ ਦੱਸਿਆ ਸੀ 99 ਦਿਨਾਂ ਦੀ ਆਪਾਂ ਨੇ ਵੱਢ ਲਈ 99 ਦਿਨਾਂ ਦੀ ਜੀਰੀ 1509 ਬਾਸਮਤੀ। ਤੇ ਬਾਕੀ ਦੇਖਦੇ ਹਾਂ ਹੁਣ ਕੱਲ ਨੂੰ ਮੰਡੀ 'ਚ ਕੀ ਬਣਦਾ, ਕੱਲ ਨੂੰ ਲੈ ਕੇ ਜਾਵਾਂਗੇ ਮੰਡੀ 'ਚ। ਤੇ ਸੁਖਰਾਜ ਵੀ ਆ ਗਿਆ, ਉਹ ਪਰਲੇ ਪਾਸੇ ਖੜਾ ਟਰੈਕਟਰ ਕੋਲੇ, ਚਿੱਟਾ ਪਰਨਾ ਬੰਨੀ, ਉਹ ਆ ਗਿਆ, ਸਾਰੇ ਹੀ ਖੜੇ ਨੇ ਉੱਥੇ। ਮੌਸਮ 'ਚ ਹੁੰਮਸ ਬਹੁਤ ਸੀ ਸ਼ਾਮ ਨੂੰ, 4 ਵਜੇ ਬਿਲਕੁਲ ਹਵਾ ਬੰਦ ਹੋ ਗਈ ਸੀ ਤੇ ਗਰਮੀ। ਅੱਜ ਥੋੜੀ ਜਿਹੀ ਗਲਤੀ ਕਰ ਗਿਆ ਸੋਨੀ, ਬੰਗਾ ਇੱਕੇ ਲਿਆਂਦਾ ਸੀ ਤੇ ਅਮਨ ਇੱਕੇ ਧਰਿਆ ਸੀ ਤੇ ਬੰਗਾ ਨੀਵੇਂ ਥਾਵੇਂ ਪਾਤਾ, ਹੇਠਲੇ ਉਹ 'ਚ ਪਾਤਾ ਗਲੀਆਂ 'ਚ ਬੰਗਾ ਜਾਂ ਪਿਛਲਾ ਜੇ ਦੋ ਗਲੀਆਂ ਉੱਪਰਲੀਆਂ ਜਾਂ ਇੱਕ ਗਲੀ 'ਚ ਪਾਇਆ ਹੁੰਦਾ ਵਿਚਾਲੀ ਤਾਂ ਵੀ ਠੀਕ ਸੀਗਾ। ਹੁਣ ਆਹ ਜਿਹੜੀ ਜੀਰੀ ਬਚ ਗਈ ਉਹ ਪਰਲੇ ਜੌਂਡੀਅਰ ਟਰਾਲੀ, ਜੌਂਡੀਅਰ ਵਾਲੇ ਟਰਾਲੀ 'ਚ ਪਾਵਾਂਗੇ। ਲਓ ਜੀ, ਮਹਾਰਾਜ ਬਾਬਾ ਨਾਨਕ ਦੀ ਕਿਰਪਾ ਦੇ ਨਾਲ ਆਪਣੀ ਜੀਰੀ ਵੱਢੀ ਗਈ ਸਹੀ ਸਲਾਮਤ, ਇੱਕ ਵੀ ਵਾਰ ਮਸ਼ੀਨ ਦੀ ਕੋਈ ਖੜਤ ਨਹੀਂ ਪਈ ਤੇ ਮਹਾਰਾਜ ਨੇ ਜੀਰੀ ਬਹੁਤ ਵਧੀਆ ਵਢਾਈ ਹੈ। ਟਾਈਮ 6:30 ਹੋ ਗਏ, 6:35।
ਦੋ ਟਰਾਲੀਆਂ 'ਚ ਪਈ ਆ ਜੀਰੀ, ਇੱਕ 'ਚ ਪੈਂਦੀ ਨਹੀਂ ਸੀ, ਦੋ ਭਰੀਆਂ ਨਹੀਂ। ਇਹ ਪਹਿਲਾਂ ਹੀ ਪਤਾ ਸੀ ਕਿਉਂਕਿ ਇਹ ਲਗਭਗ ਆਪਣੇ 3 ਕਿੱਲੇ ਨੇ, 4 ਏਕੜਾਂ ਤੋਂ ਘੱਟ ਆ ਕਿੱਲਾ, ਅਸੀਂ ਸਵਾ ਛੇ ਦਾ ਕਹਿ ਦਿੰਦੇ ਹਾਂ, 3 ਕਿੱਲਿਆਂ ਤੋਂ ਘੱਟ ਆ ਜ਼ਮੀਨ। ਤੇ ਚਲੋ ਕੱਢ ਲਈਏ ਟਰਾਲੀਆਂ ਬਾਹਰੇ। ਵੱਢੀ ਗਈ ਜੀ ਜੀਰੀ ਟਾਈਮ ਨਾਲ। ਕਿਵੇਂ ਆ ਅਮਨ? ਤੇ ਮਸ਼ੀਨ ਜਾ ਰਹੀ ਹੈ ਸੁੱਖ ਸ਼ਾਂਤੀ ਨਾਲ ਘਰ ਨੂੰ। ਤੇ ਉਧਰ 855 ਸੋਨੀ ਨੇ ਕੱਢ ਲਿਆ ਬਾਹਰ। ਆਪਾਂ ਚੱਲਾਂਗੇ ਜੌਂਡੀਅਰ ਲੈ ਕੇ, ਮੇਰੇ ਨਾਲ ਅਮਨ ਆ, ਲਾਣੇਦਾਰ ਨਾਲ ਸੋਨੀ ਆ। ਉਹ ਖੜੇ ਹੱਥ ਮਾਰਦੇ ਨੇ, ਚੱਲੀਏ। ਚਲੋ ਟਾਈਮ ਮੈਂ ਜਿਵੇਂ ਦੱਸਿਆ ਸੀਗਾ 6:40 ਮਿੰਟ ਹੋ ਗਏ ਜੀ। ਤੇ ਓਸ ਪੈਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਜੀਰੀ ਵੱਢ ਲਈ ਉਧਰ। ਤੇ ਚਲੋ ਟਰਾਲੀਆਂ ਲੈ ਕੇ ਚੱਲਦੇ ਹਾਂ ਘਰ ਨੂੰ। ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।